ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਅ, ਪਿੰਡ ਕਿਹੜਾ ਜੀ ਆਪਣਾ?
ਪਿੰਡ ਆਪਣਾ ਖੜਿਆਲਾ ਬਾਈ ਜੀ।
ਠੀਕ ਹੈ ਜੀ, ਤੇ ਆਪਣਾ ਨਾਮ ਕੀ ਹੈ ਜੀ?
ਗਗਨਦੀਪ ਸਿੰਘ ਬਾਈ ਜੀ।
ਅੱਛਾ, ਅ, ਗਗਨ ਬਾਈ, ਇਹ ਟਰੈਕਟਰ ਕਿੰਨਾ ਮਾਡਲ ਹੈ ਤੁਹਾਡਾ, ਛੇ ਸੌ ਪੰਜ ਅਲਟਰਾ?
ਇਹ ਬਾਈ ਜੀ ਆਪਣੇ ਕੋਲ ਤੇਰਾਂ ਮਾਡਲ ਟਰੈਕਟਰ ਹੈ।
ਅੱਛਾ ਅੱਛਾ, ਤੇ ਤੁਹਾਡੇ ਕੋਲ ਹੁਣ ਤੱਕ ਕਿਵੇਂ ਚੱਲ ਰਿਹਾ ਇਹ?
ਵਧੀਆ ਚੱਲ ਰਿਹਾ ਵੀਰ, ਵਧੀਆ ਪਰਫਾਰਮੈਂਸ ਹੈ ਜੀ।
ਅੱਛਾ ਅੱਛਾ।
ਤੇ ਤੇਲ ਖਰਚਾ ਵੀ ਵਾਜਬ ਆ।
ਠੀਕ ਹੈ ਜੀ, ਤੇ ਇਹਦੀ ਸਰਵਿਸ ਸਰਵਿਸ ਕਿਵੇਂ ਆ, ਵੀ ਕੋਈ ਆਪਾਂ ਸਰਵਿਸ ਕਰਵਾਉਂਦੇ ਆ ਵੀ ਆਪਣਾ ਅ, ਕੀ ਫਰਕ ਰਹਿੰਦਾ ਬਾਕੀ ਟਰੈਕਟਰਾਂ ਨਾਲੋਂ ਇਹਦਾ?
ਨਹੀਂ, ਸਰਵਿਸ ਨਾਰਮਲ ਹੈ ਮੇਰਾ ਵੀਰ, ਕੋਈ ਤੇਲ ਖਰਚਾ ਨਹੀਂ ਹੈਗਾ।
ਅੱਛਾ ਜੀ।
ਮੰਨ ਕੇ ਚਲੋ ਵੀ ਆਪਾਂ ਮਗਲੈਲ ਵੀ ਬੱਤ ਜੇ ਦੀ ਪੈਂਦਾ ਹੈਗਾ।
ਠੀਕ ਹੈ।
ਤੇ ਹੋਰ ਹਰ ਪੱਖੋਂ ਸਹੀ ਕਾਮਯਾਬ ਹੈ ਟਰੈਕਟਰ।
ਠੀਕ ਹੈ, ਤੇ ਇੱਕ ਨਾ ਗਗਨ ਬਾਈ, ਅੱਜ ਕੱਲ੍ਹ ਬਹੁਤ ਆਪਾਂ ਨੂੰ ਸੁਣਨ 'ਚ ਮਿਲਦੀ ਹੈ ਗੱਲ ਵੀ ਅਰਜਨ ਦਾ ਬੁਢੇਪਾ ਬਹੁਤ ਮਾੜਾ ਹੈ ਜਾਂ ਕਿਵੇਂ ਹਨਾ, ਤੁਸੀਂ ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਵੀ ਤੁਹਾਨੂੰ ਕੁਛ ਐਵੇਂ ਦੀ ਗੱਲਬਾਤ ਲੱਗੀ ਹੈ ਟਰੈਕਟਰ 'ਚ?
ਨਹੀਂ ਭਰਾਵਾ, ਆਪਣੇ ਕੋਲ ਗਿਆਰਾਂ ਬਾਰਾਂ ਸਾਲ ਹੋ ਗਏ ਲੱਗਦਾ ਚੱਲਦੇ ਨੂੰ ਤਕਰੀਬਨ।
ਹੂੰ।
ਤੇ ਵਧੀਆ ਚੱਲੇਗਾ, ਕੋਈ ਪਰਫਾਰਮੈਂਸ 'ਚ ਫਰਕ ਨਹੀਂ ਆਇਆ ਹੈਗਾ।
ਹੂੰ।
ਕੋਈ ਉਹਦਾ ਬਹੁਤੀ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ, ਤੇ ਬਾਕੀ ਜਿਹੜੇ ਆਪਣੇ ਕੋਈ ਕਿਸਾਨ ਭਰਾ ਨੇ, ਉਹਨਾਂ ਨੂੰ ਤੁਸੀਂ ਕੀ ਸਲਾਹ ਦੇਣੀ ਚਾਹੁੰਦੇ ਹੋ, ਵੀ ਇਸ ਚੀਜ਼ ਤੋਂ ਲੈ ਕੇ ਕੋਈ ਡਰਦਾ ਹੈ ਵੀ ਹਾਂ ਅ- ਅਰਜਨ ਦਾ ਸੁਣਨ 'ਚ ਇਹ ਮਿਲਦਾ ਵੀ ਹਾਂ ਉਹਦਾ ਅੱਗੇ ਜਾ ਕੇ ਬੁਢਾਪਾ ਮਾੜਾ ਹੋ ਜਾਂਦਾ ਹੈ, ਜਾਂ ਕੋਈ ਵੀ ਗੱਲ ਇੱਦਾਂ ਦਾ ਉਹਨਾਂ ਦੇ ਦਿਲ 'ਚ ਹੁੰਦੀ ਹੈ, ਤਾਂ ਤੁਸੀਂ ਉਹਨਾਂ ਨੂੰ ਕੀ ਸਲਾਹ ਦੇਣੀ ਚਾਹੁੰਦੇ ਹੋ ਵੀ ਕੁਛ ਐਵੇਂ ਇਹਦੇ 'ਤੇ ਦਿਓ ਤੁਸੀਂ ਆਪਣਾ ਵਿਚਾਰ?
ਨਹੀਂ ਭਰਾਵਾ, ਇਦਾਂ ਦੀ ਕੋਈ ਗੱਲ ਨਹੀਂ ਬੁਢਾਪੇ ਵਾਲੀ, ਹੁਣ ਤੁਹਾਡੇ ਸਾਹਮਣੇ ਹੀ ਆਪਾਂ ਰੀਪਰ ਵੀ ਚਲਾਉਂਦੇ ਰਹਾਂਗੇ ਬਾਕੀ।
ਹੂੰ, ਨਹੀਂ ਟਰੈਕਟਰ ਤੁਹਾਡਾ ਬਹੁਤ ਸਾਫ਼ ਪਿਆ, ਜਿਵੇਂ ਤੁਸੀਂ ਦੱਸ ਰਹੇ ਹੋ ਦੋ ਹਜ਼ਾਰ ਗਿਆਰਾਂ ਮਾਡਲ ਦੱਸ ਰਹੇ ਹੋ ਨਾ ਇਹਨੂੰ ਤੁਸੀਂ?
ਤੇ ਤੇਰਾਂ ਤੇਰਾਂ ਵੀਰ ਜੀ, ਤੇਰਾਂ ਮਾਡਲ ਆ।
ਤੇਰਾਂ ਮਾਡਲ, ਸੌਰੀ। ਹੂੰ।
ਤੇ ਰੀਪਰ ਦਾ ਵੀ ਆਪਾਂ ਕੰਮ ਲੈਂਦੇ ਰਹਾਂਗੇ, ਬਹੁਤ ਵਾਜਬ ਤੇਲ ਨਾਲ ਢਾਈ ਪੌਣੇ ਤਿੰਨ ਲੀਟਰ ਨਾਲ ਟਰਾਲੀ ਭਰਦਾ ਰਹੇਗਾ।
ਠੀਕ ਹੈ ਜੀ।
ਤੇ ਬਾਕੀ ਚੱਲਦਾ ਵੀ ਕਈ ਹੱਥਾਂ 'ਚ ਹੈਗਾ, ਕੋਈ ਐ ਨਹੀਂ ਹੈਗਾ ਵੀ ਇੱਕ ਹੱਥ 'ਚ ਚਲਾਉਂਦੇ ਰਹਾਂਗੇ।
ਠੀਕ ਹੈ ਜੀ, ਕਿੰਨੇ ਵਾਹਨ ਦੀ ਖੇਤੀ ਕਰਦੇ ਹੋ ਤੁਸੀਂ?
ਤਾਂ ਵੀ ਕੋਈ ਆਪਣੇ ਕੋਲ ਵੀਰ ਆਪਦੀ ਦਸ ਏਕੜ ਹੈਗੀ, ਬਾਕੀ ਠੇਕੇ ਤੇ ਲੈ ਕੇ ਕਰ ਲੈਂਦੇ ਕੁਛ ਨਾ ਕੁਛ। ਤੇ ਬਾਕੀ ਰੀਪਰ ਦਾ ਕੰਮ ਕਾਫੀ ਸਾਲ ਚਲਾਇਆ ਹੈਗਾ, ਹੁਣ ਤੇ ਨਹੀਂ ਚਲਾਉਂਦੇ ਹੈਗੇ ਸਾਲ ਕੁ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਹਿਲਾਂ ਰੀਪਰ ਦਾ ਕਰਦੇ ਰਹਾਂਗੇ ਤਿੰਨ ਤਿੰਨ ਚਾਰ ਚਾਰ ਸੌ ਟਰਾਲੀ, ਤੇ ਉਹੀ ਢਾਈ ਪੌਣੇ ਕੁ ਤਿੰਨ ਲੀਟਰ ਦਾ ਦੜਾ ਪੈਂਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਵਧੀਆ ਪਰਫਾਰਮੈਂਸ ਵਧੀਆ ਵੀਰ, ਨਹੀਂ ਕੋਈ ਦਿੱਕਤ ਨਹੀਂ ਹੈਗੀ ਐਵੇਂ ਕੋਈ।
ਕੋਈ ਦਿੱਕਤ ਨਹੀਂ ਆਈ ਤੁਹਾਨੂੰ ਇਸ? ਸ਼ੁਕਰੀਆ ਜੀ ਬਹੁਤ ਬਹੁਤ ਸਮਾਂ ਦੇਣ ਲਈ।
ਓਕੇ।